ਨਹੀਂ ਚਲੋ, ਉਹ ਥੱਲੇ ਕਰ ਯਾਰ।
ਤੈਨੂੰ ਪਤਾ ਲੱਗਾ, ਧਰਨਾ ਇਹ ਆ ਵੀ ਜਿਹੜਾ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the situation ਵਿਗੜੀ ਪਈ ਆ, ਨਸ਼ਾ ਗਲੀ ਗਲੀ ਵਿਕ ਰਿਹਾ ਵਾ।
ਜੀ।
ਢਾਈ ਸਾਲ ਇਹ ਗੱਲਾਂ ਜਰ ਕੇ ਹੁਣ ਸਾਡੀ ਪੰਜਾਬ ਕਾਂਗਰਸ ਨੇ ਕਾਲ ਦਿੱਤੀ ਸੀ ਵੀ ਇਹ ਸਰਕਾਰ ਸੁੱਤੀ ਪਈ ਆ, ਅੰਨ੍ਹੀ ਬੋਲੀ ਹੋਈ ਆ, ਇਹਨੂੰ ਜਗਾਉਣ ਲਈ ਅਫਸਰਾਂ ਦੇ ਬੂਹੇ ਅੱਗੇ ਧਰਨੇ ਦਿਓ, ਇਹ ਆਪਣੇ ਮੈਮੋਰੰਡਮ ਦਿਓ ਤਾਂ ਜੋ ਇਹ ਸਰਕਾਰ ਜਾਗੇ, ਨਸ਼ੇ ਨੂੰ ਬੰਦ ਕਰੇ, ਕਤਲੋ ਗਾਰਤ ਬੰਦ ਕਰੇ। ਜਿਹੜੀ ਲੁੱਟ ਖੋਹ ਆ, ਕਦੇ ਉੱਥੇ ਚੇਨ ਲੱਥ ਰਹੀ ਹੈ, ਉੱਥੇ ਪਰਸ ਖੋਹਿਆ ਜਾ ਰਿਹਾ, ਸਰਕਾਰ ਇਹਦੇ ਵੱਲ ਧਿਆਨ ਦੇ। ਜਿਹੜੀ ਨਫਰੀ ਥਾਣਿਆਂ 'ਚ ਘੱਟ ਹੈ, ਸਰਕਾਰ ਉਹਦੇ ਵੱਲ ਧਿਆਨ ਦੇਵੇ। ਜਿਹੜਾ ਵਹੀਕਲ ਘੱਟ ਨੇ, ਪੈਟਰੋਲ ਡੀਜ਼ਲ ਦਾ ਜਿਹੜਾ ਬਜਟ ਘੱਟ ਹੈ, ਸਰਕਾਰ ਇਹਨਾਂ ਵੱਲ ਧਿਆਨ ਦੇਵੇ ਤਾਂ ਜੋ ਪੰਜਾਬ ਪੁਲਿਸ ਜਿਹੜੀ ਆ ਉਹ ਇਫੈਕਟਿਵਲੀ ਤੇ ਐਫੀਸ਼ੀਐਂਟਲੀ ਆਪਣਾ ਕੰਮ ਕਰ ਸਕੇ।
ਸਰ, ਲੱਗਦਾ ਕਿ ਜਿਹੜੇ ਧਰਨੇ ਦਿੱਤੇ ਜਾ ਰਹੇ, ਇਹਦਾ ਕੋਈ ਅਸਰ ਹੋਏਗਾ ਸਰਕਾਰ ਤੇ ਜਾਂ
ਸਾਡਾ ਕੰਮ ਹੈ ਜਗਾਉਣਾ, ਅਸਰ ਨਹੀਂ ਹੋਊਗਾ ਤੇ ਜੋ ਲੋਕ ਲਿਆ ਸਕਦੇ ਨੇ ਤੇ ਘਰ ਵੀ ਭੇਜ ਸਕਦੇ ਨੇ। ਲੋਕ ਹੀ ਲੁੱਟੇ ਜਾ ਰਹੇ ਨੇ, ਅਸਰ ਲੋਕਾਂ ਤੇ ਪੈ ਰਿਹਾ। ਹਰ ਗਰੀਬ ਰਗੜਿਆ ਜਾ ਰਿਹਾ, ਹਰ ਅਮੀਰ ਰਗੜਿਆ ਜਾ ਰਿਹਾ। ਕੋਈ ਰਾਤ ਨੂੰ ਸੌ ਪੂਰੀ ਨੀਂਦਰੇ ਸੌਂਦਾ ਨਹੀਂ, ਭਾਵੇਂ ਕੁੱਤਾ ਵੀ ਬੂਹਾ ਖੜਕਾ ਤੇ ਡਰ ਲੱਗ ਜਾਂਦਾ ਵੀ ਸ਼ਾਇਦ ਕੋਈ ਆ ਗਿਆ ਵਾ। ਸੋ ਇਸ ਵਾਸਤੇ ਇਹ ਜਿਹੜਾ ਇਸ ਦੇ ਗੱਲ ਪਿੱਛੇ, ਇਸ ਸਾਰੇ ਮਾਹੌਲ ਪਿੱਛੇ ਅਸੀਂ ਆਪਣੀ ਆਵਾਜ਼ ਉਠਾਈ ਆ।
ਅਰਵਿੰਦ ਅਰਵਿੰਦ ਕੇਜਰੀਵਾਲ ਉਹਨਾਂ ਨੇ ਅਸਤੀਫਾ ਦੇ ਦਿੱਤਾ, ਆਤਿਸ਼ੀ ਨੂੰ ਨਵੀਂ ਮੁੱਖ ਮੰਤਰੀ।
ਦੇਖੋ, ਅਰਵਿੰਦ ਕੇਜਰੀਵਾਲ ਸਾਹਿਬ ਕੋਲ ਕੋਈ ਵੇ ਆਊਟ ਨਹੀਂ ਸੀ, ਆ ਮਜਬੂਰੀ ਸੀ ਉਹਨਾਂ ਨੂੰ ਅਸਤੀਫਾ। ਸੁਪਰੀਮ ਕੋਰਟ ਨੇ ਜਿਹੜੀ ਸ਼ਰਤਾਂ ਹਨ, ਡਿਪਟੀ ਸਾਹਿਬ ਆ ਗਏ, ਅਸੀਂ ਉਹਨਾਂ ਉਹਨਾਂ ਨੂੰ ਕੋਈ ਵੇ ਆਊਟ ਨਹੀਂ ਸੀ, ਕੋਈ ਡਰਾਮੇਬਾਜ਼ੀ ਆ, ਅਸਤੀਫਾ ਦੇਣਾ ਹੀ ਪੈਣਾ ਸੀ।
ਅੱਛਾ ਜੀ,
ਜਿਹੜਾ ਚੀਫ ਮਿਨਿਸਟਰ ਆਪਣੇ ਦਫ਼ਤਰ ਨਹੀਂ ਵੜ ਸਕਦਾ, ਜਿਹੜਾ ਚੀਫ ਮਿਨਿਸਟਰ ਆਪਣੀ ਫਾਈਲ ਤੇ ਦਸਤਖਤ ਨਹੀਂ ਕਰ ਸਕਦਾ, ਉਹ ਚੀਫ ਮਿਨਿਸਟਰ ਕਾਹਦਾ? ਸੋ ਉਹਨਾਂ ਨੇ ਇੱਕ ਸਿਆਣਾ ਬੰਦਾ, ਇੱਕ ਨਵਾਂ ਰਾਹ ਲੱਭ ਕੇ ਉਹਨਾਂ ਅਸਤੀਫਾ ਦੇ ਦਿੱਤਾ।
ਧੰਨਵਾਦ।
ਦੇਖੋ, ਰਵਨੀਤ ਬਿੱਟੂ ਦੀ ਮਜਬੂਰੀ ਆ, ਨਵਾਂ ਨਵਾਂ ਸਾਡਾ ਭਤੀਜਾ, ਪੁੱਤ ਭਤੀਜਾ ਮੁਸਲਮਾਨ ਹੋਇਆ ਤੇ ਉਹ ਆਪਣੀ ਲਾਇਲਟੀ ਸ਼ੋਅ ਕਰਨ ਲਈ ਉਹ ਜ਼ਿਆਦਾ ਬਿਆਨ ਦੇ ਰਿਹਾ, ਜਿਹੜਾ ਮੇਰਾ ਖਿਆਲ ਉਹਨੂੰ ਸ਼ੋਭਾ ਨਹੀਂ ਦਿੰਦਾ। ਉਹਨੂੰ ਆਪਣੇ ਲਿਮਟ 'ਚ ਰਹਿ ਕੇ, ਜਿਹਦੇ ਨਾਲ ਇੰਨਾ ਚੰਗਾ ਸਮਾਂ ਕੱਟਿਆ, ਤਿੰਨ ਟਰਮਾਂ ਰਾਹੁਲ ਜੀ ਨੇ ਉਹਨੂੰ ਐਮਪੀ ਬਣਾਇਆ, ਉਸ ਗੱਲ ਦਾ ਥੋੜ੍ਹਾ ਜਿਹਾ ਉਹਨੂੰ ਸੰਗ ਝਿਜਕ ਸ਼ਰਮ ਰੱਖਣੀ ਚਾਹੀਦੀ ਆ। ਬਾਕੀ ਜਿਹੜਾ ਅੰਗਰੇਜ਼ੀ ਟਰਮ ਨਾਲ ਲਾਇਲਿਸਟ ਆਫ ਦਾ ਲਾਇਲ, ਉਹ ਬੀਜੇਪੀ ਦਾ ਵੱਧ ਵਰਕਰ ਦਾ ਵੱਧ ਆਪਣੇ ਨੂੰ ਲਾਇਲ ਸ਼ੋਅ ਕਰਨਾ ਚਾਹੁੰਦਾ ਰਾਹੁਲ ਜੀ ਨੂੰ ਗਾਲਾਂ ਕੱਢ ਕੇ। ਰਾਹੁਲ ਜੀ ਦਾ ਤਾਂ ਕੁਛ ਨਹੀਂ ਵਿਗੜਨਾ, ਪਰ ਬਿੱਟੂ ਜੀ ਦੇ ਕਿਰਦਾਰ ਤੇ ਲੋਕੀ ਉਂਗਲਾਂ ਉਠਾਉਂਦੇ ਨੇ। ਸੋ ਬਿੱਟੂ ਜੀ ਨੂੰ ਸੰਭਲਣਾ ਚਾਹੀਦਾ, ਬੜੇ ਵੱਡੇ ਅਹੁਦੇ ਤੇ ਪਹੁੰਚ ਗਏ ਨੇ। ਇੰਡੀਆ ਦਾ ਮਿਨਿਸਟਰ ਹੋਣਾ ਕੋਈ ਛੋਟੀ ਗੱਲ ਨਹੀਂ। ਉਸ ਅਹੁਦੇ ਮੁਤਾਬਕ ਉਹਨਾਂ ਨੂੰ ਬਿਹੇਵ ਕਰਨਾ ਚਾਹੀਦਾ ਤੇ ਐਕਟ ਕਰਨਾ ਚਾਹੀਦਾ।
ਧੰਨਵਾਦ। ਅੱਜ ਜਿਹੜਾ ਧਰਨਾ ਦਿੱਤਾ ਗਿਆ, ਕੀ ਲੱਗਦਾ ਕੀ ਅਸਰ ਹੋਏਗਾ?
ਦੇਖੋ, ਜੇ ਤੁਹਾਨੂੰ ਪਹਿਲਾਂ ਦੱਸਿਆ ਬਾਦਸ਼ਾਹ ਨੇ ਵੀ ਸਾਡਾ ਕੰਮ ਜਗਾਉਣਾ। ਅੱਜ ਬਟਾਲੇ ਦੇ ਹਾਲਾਤ ਦੀ ਗੱਲ ਕਰੀਏ ਤੇ ਕਿਹੜਾ ਕੋਈ ਐਸਾ ਕਾਰੋਬਾਰੀ ਜਿਹਨੂੰ ਫੋਨ ਨਹੀਂ ਗਿਆ, ਫਿਰੌਤੀਆਂ ਦਾ ਫੋਨ ਨਹੀਂ ਗਿਆ? ਅੱਜ ਕਿਹੜਾ ਕਾਰੋਬਾਰ ਹੈ ਜਿਹੜਾ ਬਟਾਲੇ ਸ਼ਹਿਰ ਵਾਲੇ ਆਪਣੇ ਆਪ ਦੇ ਵਿੱਚ ਭੱਜਣ ਨੂੰ ਫਿਰਦੇ ਆ ਵੀ ਅਸੀਂ ਬਟਾਲਾ ਛੱਡ ਦਈਏ? ਪਰ ਮੈਂ ਸਮਝਦਾ ਘਰ ਘਰ ਨਸ਼ਾ, ਘਰ ਘਰ ਲੁੱਟ ਖੋਹ, ਇਹ ਬੜੀ ਮਾੜੀ ਗੱਲ ਆ। ਅੱਜ ਅਸੀਂ ਲਾਅ ਐਂਡ ਆਰਡਰ ਦੇ ਖਿਲਾਫ ਇਸ ਕਰਕੇ ਨਸ਼ੇ ਦੇ ਤਾਂ ਵੀ ਅਸੀਂ ਜਗਾਉਣਾ ਚਾਹੁੰਦੇ ਆਪਾਂ ਆਪਣੇ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਜਾਗੋ। ਇਹ ਉਹ ਪੰਜਾਬ ਆ ਜਿੱਥੇ ਅੱਤਵਾਦ ਇਸ ਪੰਜਾਬ ਪੁਲਿਸ ਨੇ ਖਤਮ ਕੀਤਾ ਸੀ। ਇਹ ਉਹ ਪੰਜਾਬ ਆ ਜਿੱਥੇ ਪੰਜਾਬ ਪੁਲਿਸ ਤੋਂ ਬਿਨਾਂ ਪੱਤਾ ਨਹੀਂ ਸੀ ਹਿਲਦਾ ਜਦੋਂ ਆਪਣੀ ਆਈ ਤੇ ਆ ਜਾਣ। ਤੇ ਅੱਜ ਉਹ ਪੰਜਾਬ ਪੁਲਿਸ ਨੂੰ ਕੀ ਹੋ ਗਿਆ? ਅਸੀਂ ਤੇ ਚਾਹੁੰਦੇ ਹਾਂ ਵੀ ਬਟਾਲੇ ਸ਼ਹਿਰ 'ਚ ਅਤੇ ਪੰਜਾਬ 'ਚ ਅਮਨ ਅਮਾਨ ਰਵੇ ਤਾਂ ਜੇ ਲੋਕ ਸਾਫ਼ ਸੁਥਰੇ ਢੰਗ ਨਾਲ ਜੀਵਨ ਬਤੀਤ ਕਰ ਸਕਣ। ਪਰ ਇੰਨੇ ਮਾੜੇ ਹਾਲਾਤ ਆ, ਅੱਜ ਤੱਕ ਜ਼ਿੰਦਗੀ 'ਚ ਨਹੀਂ ਵੇਖੇ ਜਿੰਨੇ ਹੁਣ ਮਾੜੇ ਹਾਲਾਤ ਹੋਏ।